ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਕੁਝ ਅਜਿਹੀ ਤੁਹਾਨੂੰ ਜਾਣਕਾਰੀ ਦੇਵਾਂਗੇ ਜਿਸ ਦੇ ਬਾਰੇ ਵਿੱਚ ਤੁਹਾਨੂੰ ਬਹੁਤ ਖਿਆਲ ਹੀ ਨਹੀਂ ਹੋਏਗਾ, ਤੁਹਾਨੂੰ ਪਤਾ ਹੀ ਨਹੀਂ ਹੁੰਦਾ ਕਿ ਤੁਹਾਡੇ ਘਰ ਵਿੱਚ ਇਸ ਤਰ੍ਹਾਂ ਦੀਆਂ ਅਦ੍ਰਿਸ਼ਯ ਕੁਝ ਸ਼ਕਤੀਆਂ, ਮਾੜੀਆਂ ਸ਼ਕਤੀਆਂ ਘੁੰਮ ਰਹੀਆਂ ਹੁੰਦੀਆਂ ਹਨ, ਪਰ ਤੁਹਾਨੂੰ ਨਹੀਂ ਪਤਾ ਚੱਲਦਾ। ਜਿਸ ਤਰ੍ਹਾਂ ਕਿ ਤੁਸੀਂ ਦੇਖਿਆ ਹੋਏਗਾ ਕਿ ਤੁਸੀਂ ਉਹ ਕੰਮ ਕਦੀ ਸੋਚਿਆ ਵੀ ਨਹੀਂ ਹੁੰਦਾ, ਪਰ ਉਹ ਤੁਸੀਂ ਕੰਮ ਕਰ ਜਾਂਦੇ ਹੋ। ਫਿਰ ਇੱਕਦਮ ਤੁਸੀਂ ਤੁਹਾਡਾ ਜਿਵੇਂ ਲੱਗਦਾ ਕਿ ਮੈਂ ਨੀਂਦ ਤੋਂ ਉੱਠੀ ਹਾਂ ਤੇ ਕਹਿ ਤੁਸੀਂ ਕਹੋਗੇ ਕਿ ਨਹੀਂ ਨਹੀਂ, ਮੈਂ ਇਹ ਕੰਮ ਕਿਵੇਂ ਕਰ ਦਿੱਤਾ, ਮੈਂ ਤਾਂ ਇਹ ਕਰ ਹੀ ਨਹੀਂ ਸਕਦੀ। ਉਸ ਵੇਲੇ ਉਹ ਮਾੜੀਆਂ ਚੀਜ਼ਾਂ, ਉਹ ਮਾੜੀਆਂ ਸ਼ਕਤੀਆਂ ਤੁਹਾਡੇ ਕੋਲੋਂ ਉਹ ਕੰਮ ਕਰਵਾ ਦਿੰਦੀਆਂ ਹਨ ਜੋ ਕਿ ਤੁਸੀਂ ਨਹੀਂ ਕਰਨਾ ਚਾਹੁੰਦੇ। ਪਰ ਉਹ ਨੈਗੇਟਿਵ ਐਨਰਜੀ, ਨੈਗੇਟਿਵ ਐਨਰਜੀ ਮਤਲਬ ਦੁੱਖ, ਪੋਜ਼ਿਟਿਵ ਐਨਰਜੀ ਮਤਲਬ ਸੁੱਖ। ਤੇ ਉਹ ਜਿਹੜੀ ਮਾੜੀ ਚੀਜ਼ ਹੈ ਉਹ ਤੁਹਾਡੇ ਤੋਂ ਕੰਮ ਕਰਵਾ ਦਿੰਦੀ ਹੈ, ਬਾਅਦ ਚ ਤੁਹਾਨੂੰ ਪਤਾ ਚੱਲਦਾ ਹੈ ਕਿ ਇਹ ਕੀ ਹੋ ਗਿਆ। ਵੈਸੇ ਵੀ ਦੇਖਿਆ ਜਾਵੇ ਤਾਂ ਸਾਡੇ ਘਰ ਵਿੱਚ ਮਾੜੀਆਂ ਚੀਜ਼ਾਂ ਭੇਜਣ ਵਾਲੇ, ਇਹ ਜਾਦੂ ਟੂਣੇ ਕਰਨ ਵਾਲੇ ਸਾਡੇ ਆਪਣੇ ਹੀ ਹੁੰਦੇ, ਕਿਉਂਕਿ ਜਿਸ ਵੇਲੇ ਉਹ ਤੁਹਾਨੂੰ ਦੇਖਦੇ ਹਨ ਕਿ ਬੜੇ ਖੁਸ਼ ਰਹਿ ਰਹੇ ਹੋ, ਤੁਸੀਂ ਆਪਣੀ ਫੈਮਿਲੀ 'ਚ ਬੜੇ ਖੁਸ਼ ਹੋ, ਸਭ ਨਾਲ ਮਿਲ ਜੁਲ ਕੇ ਰਹਿੰਦੇ ਹੋ, ਤੁਹਾਡੀ ਪ੍ਰੋਗਰੈਸ ਹੋ ਰਹੀ ਹੈ, ਤੁਹਾਡਾ ਕੰਮ ਧੰਦਾ ਵਧੀਆ ਚੱਲ ਰਿਹਾ ਹੈ, ਤਾਂ ਉਸ ਨੂੰ ਦੇਖ ਕੇ ਤੁਹਾਡੇ ਆਪਣਿਆਂ ਨੂੰ ਹੀ ਜਲਨ ਹੁੰਦੀ ਹੈ। ਤਾਂ ਉਹ ਤੁਹਾਡੇ ਅੰਦਰ, ਤੁਹਾਡੇ ਘਰ ਦੇ ਅੰਦਰ ਨੈਗੇਟਿਵ ਐਨਰਜੀ, ਮਾੜੀਆਂ ਚੀਜ਼ਾਂ ਸੈਂਡ ਕਰਦੇ ਹਨ, ਭੇਜਦੇ ਹਨ, ਕਿਉਂਕਿ ਉਹਨਾਂ ਕੋਲ ਇਹ ਸਭ ਦੇਖਿਆ ਨਹੀਂ ਜਾਂਦਾ। ਇਸ ਕਰਕੇ ਸਾਨੂੰ ਇਹਨਾਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ। ਇਸ ਤੋਂ ਇਲਾਵਾ ਨੈਗੇਟਿਵ ਐਨਰਜੀ ਸਾਡੇ ਘਰ ਵਿੱਚ ਆਪਣੇ ਆਪ ਵੀ ਅਸੀਂ ਲੈ ਕੇ ਆ ਜਾਂਦੇ ਹਾਂ ਤਾਂ ਵੀ ਐਂਟਰ ਕਰਦੀ ਹੈ। ਜਿਵੇਂ ਕਿ ਅਸੀਂ ਘਰ ਤੋਂ ਬਾਹਰ ਜਾਂਦੇ ਹਾਂ ਤੇ ਕਈ ਵਾਰੀ ਸੁਨਸਾਨ ਇਲਾਕੇ ਤੋਂ ਨਿਕਲ ਰਹੇ ਹੁੰਦੇ ਹਾਂ ਜਾਂ ਕਿਤੇ ਸ਼ਮਸ਼ਾਨ ਘਾਟ ਦੇ ਵੱਲੋਂ ਵੀ ਨਿਕਲਦੇ ਹਾਂ ਤਾਂ ਵੀ ਸਾਡੇ ਨਾਲ ਕੋਈ ਮਾੜੀ ਚੀਜ਼ ਆ ਜਾਂਦੀ ਹੈ ਜੋ ਕਿ ਸਾਨੂੰ ਨਹੀਂ ਪਤਾ ਚੱਲਦਾ। ਨਾਲ ਦੇ ਨਾਲ ਕਦੀ ਅਸੀਂ ਚੌਰਾਹੇ ਤੋਂ ਨਿਕਲ ਰਹੇ ਹੁੰਦੇ ਹਾਂ ਤਾਂ ਵੀ ਆ ਜਾਂਦੀ ਹੈ। ਕਹਿਣ ਦਾ ਮਤਲਬ ਹੈ ਕਿ ਉਸ ਵੇਲੇ ਸਾਨੂੰ ਨਹੀਂ ਪਤਾ ਹੁੰਦਾ, ਲੇਕਿਨ ਉਹ ਮਾੜੀਆਂ ਚੀਜ਼ਾਂ ਐਂਟਰ ਕਰ ਜਾਂਦੀਆਂ ਹਨ। ਇਸ ਕਰਕੇ ਸਾਨੂੰ ਕੀ ਕਰਨਾ ਚਾਹੀਦਾ ਹੈ, ਹਫਤੇ ਵਿੱਚ ਇੱਕ ਵਾਰ, ਹਫਤੇ 'ਚ ਇੱਕ ਵਾਰ ਸਾਨੂੰ ਜ਼ਰੂਰ ਆਪਣੇ ਘਰ ਦਾ ਉਤਾਰਾ ਕਰਨਾ ਹੀ ਚਾਹੀਦਾ ਹੈ, ਭਾਵੇਂ ਨੈਗੇਟਿਵ ਐਨਰਜੀਆਂ, ਮਾੜੀਆਂ ਚੀਜ਼ਾਂ ਸਾਡੇ ਘਰ ਵਿੱਚ ਹੋਣ ਜਾਂ ਨਾ ਹੋਣ। ਜੇ ਹੈਗੀਆਂ ਫਿਰ ਤਾਂ ਅੱਛਾ ਹੀ ਹੈ, ਹਫਤੇ ਦੇ ਹਫਤੇ ਕਰਾਂਗੇ ਉਹ ਸਭ ਭੱਜ ਜਾਣਗੀਆਂ। ਉਹ ਉਪਾਅ ਅਸੀਂ ਕਰਾਂਗੇ ਤਾਂ, ਜੋ ਕਿ ਮੈਂ ਤੁਹਾਨੂੰ ਅੱਗੇ ਦੱਸਣ ਵਾਲੀ ਹਾਂ ਵੀਡੀਓ ਵਿੱਚ, ਉਹ ਕਰਾਂਗੇ ਤਾਂ ਉਹ ਭੱਜ ਜਾਣਗੀਆਂ ਜੇ ਹੋਣਗੀਆਂ ਘਰ ਵਿੱਚ। ਜੇ ਨਹੀਂ ਹੈ ਤਾਂ ਅੰਦਰ ਆਉਣ ਦੀ ਹਿੰਮਤ ਨਹੀਂ ਕਰਨਗੀਆਂ। ਇਹ ਉਪਾਅ ਜੋ ਮੈਂ ਤੁਹਾਨੂੰ ਦੱਸਣ ਵਾਲੀ ਹਾਂ। ਸੋ ਤੁਹਾਡਾ ਉਪਾਅ ਮੈਂ ਦੱਸਾਂ ਉਸ ਤੋਂ ਪਹਿਲੇ ਹੱਥ ਜੋੜ ਕੇ ਬੇਨਤੀ ਹੈ, ਜੇਕਰ ਮੇਰੇ ਚੈਨਲ ਤੇ ਨਵੇਂ ਆਏ ਹੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਚੰਗੀ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਵਿੱਚ ਆਪਣੀ ਹਾਜ਼ਰੀ ਜ਼ਰੂਰ ਦਿਓ ਜੀ। ਤੇ ਹੁਣ ਗੱਲ ਕਰਦੇ ਹਾਂ ਉਸ ਉਪਾਅ ਦੇ ਬਾਰੇ। ਇਹ ਜਿਹੜਾ ਉਪਾਅ ਹੈ ਤੁਸੀਂ ਕਰਨਾ ਹੈ ਐਤਵਾਰ ਨੂੰ। ਕਾਪੀ ਪੈਨਸਿਲ ਤਿਆਰ ਹੈ ਜੀ, ਨੋਟ ਕਰ ਲਓ। ਇਹ ਉਪਾਅ ਆਪਾਂ ਕਰਨਾ ਹੈ ਐਤਵਾਰ ਨੂੰ। ਹੁਣ ਮੈਂ ਇੱਥੇ ਇੱਕ ਹੋਰ ਗੱਲ ਐਡ ਕਰਨੀ ਚਾਹਾਂਗੀ, ਤੁਹਾਨੂੰ ਦੱਸਣੀ ਚਾਹਾਂਗੀ ਕਿ ਕਈ ਲੋਕ ਕੀ ਹੁੰਦੇ ਹਨ, ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ ਸਾਨੂੰ ਅਹਿਸਾਸ ਤਾਂ ਹੋ ਹੀ ਜਾਂਦਾ ਕਿ ਸਾਡੇ ਘਰ ਦੇ ਉੱਤੇ ਕਿਸੇ ਨੇ ਮਾੜੀਆਂ ਚੀਜ਼ਾਂ ਦਾ ਦਬਾਅ ਪਾਇਆ ਹੋਇਆ ਹੈ, ਸਾਡੇ ਘਰ ਵਿੱਚ ਮਾੜੀਆਂ ਚੀਜ਼ਾਂ ਆ ਗਈਆਂ ਹਨ, ਕਿਉਂਕਿ ਜੋ ਅਸੀਂ ਉਹ ਚੀਜ਼ਾਂ ਕਰਨ ਲੱਗ ਜਾਂਦੇ ਹਾਂ ਕਿ ਜੋ ਸਾਡੀ ਨੇਚਰ ਵਿੱਚ ਨਹੀਂ ਹੈ, ਕਿ ਅਰੇ ਇਹ ਤਾਂ ਮੈਂ ਕਦੀ ਕਰ ਹੀ ਨਹੀਂ ਸਕਦੀ ਜਾਂ ਕਰ ਸਕਦਾ, ਇਹ ਮੈਂ ਕਿਵੇਂ ਕਰ ਦਿੱਤਾ, ਤਾਂ ਉਹ ਤੋਂ ਸਮਝ ਆ ਜਾਂਦਾ ਹੈ। ਜਾਂ ਕੋਈ ਕਿ ਤੁਹਾਨੂੰ ਕਹਿ ਦਿੰਦਾ ਹੈ ਕਿ ਨਹੀਂ, ਸਾਨੂੰ ਲੱਗਦਾ ਹੈ ਕਿ ਤੁਹਾਡੇ ਘਰ ਵਿੱਚ ਨੈਗੇਟਿਵ ਐਨਰਜੀ ਹੈ, ਤਾਂ ਤੁਸੀਂ ਆਪਣੇ ਘਰ 'ਚ ਉਤਾਰਾ ਕਰ ਲਓ, ਆਪਣਾ ਉਤਾਰਾ ਕਰ ਲਓ ਜਾਂ ਘਰ ਦਾ ਉਤਾਰਾ ਕਰ ਲਓ। ਤਾਂ ਲੋਕੀ ਉਸ ਵੇਲੇ ਜੋ ਵਿਸ਼ਵਾਸ ਨਹੀਂ ਕਰਦੇ ਹੈ, ਉਹ ਕਹਿੰਦੇ ਕਿ ਨਹੀਂ ਨਹੀਂ, ਅਸੀਂ ਇਹਨਾਂ ਚੀਜ਼ਾਂ ਵਿੱਚ ਵਿਸ਼ਵਾਸ ਨਹੀਂ ਕਰਦੇ। ਪਰ ਜਿਸ ਵੇਲੇ ਗੱਲ ਬਹੁਤ ਅੱਗੇ ਵੱਧ ਜਾਂਦੀ ਹੈ ਤਾਂ ਉਹੀ ਲੋਕ ਫਿਰ ਵਾਪਿਸ ਆ ਕੇ ਇਹ ਕਰਨ ਲੱਗਦੇ ਹਨ, ਤਾਂ ਉਸ ਦਾ ਜੋ ਟ੍ਰੀਟਮੈਂਟ ਹੁੰਦਾ ਹੈ ਉਹ ਬਹੁਤ ਹੀ ਮੁਸ਼ਕਿਲ ਹੋ ਜਾਂਦਾ ਹੈ ਉਹ ਚੀਜ਼ ਨੂੰ ਵਾਪਿਸ ਲੈ ਕੇ ਆਉਣਾ। ਇਹ ਮੈਂ ਇਸ ਕਰਕੇ ਉਪਾਅ ਦੇ ਵਿੱਚ ਇਹ ਗੱਲ ਐਡ ਕੀਤੀ ਹੈ ਕਿ ਜਿਹੜੇ ਲੋਕ ਦੂਸਰਿਆਂ ਦੀ ਗੱਲਾਂ ਵਿੱਚ ਨਾ ਆਣ, ਆਪਣੇ ਮਨ ਦਾ ਵਿਸ਼ਵਾਸ ਹੈ ਤਾਂ ਕਰੋ, ਸ਼ੰਕਾ ਵਾਲੇ ਜ਼ਰੂਰ ਧੋਖਾ ਖਾਂਦੇ ਹੈ। ਇਸ ਕਰਕੇ ਵਿਸ਼ਵਾਸ ਤੇ ਸ਼ਰਧਾ ਨਾਲ ਇਹ ਕੰਮ ਜ਼ਰੂਰ ਕਰਨਾ ਚਾਹੀਦਾ ਹੈ। ਤਾਂ ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਦੱਸਿਆ ਕਿ ਤੁਸੀਂ ਐਤਵਾਰ ਨੂੰ ਇਹ ਕੰਮ ਕਰਨਾ ਹੈ ਤੇ ਰਾਤ ਨੂੰ ਇਹ ਕੰਮ ਕਰਨਾ ਹੈ। ਸੱਤ ਵਜੇ ਤੋਂ ਬਾਅਦ ਕਦੀ ਵੀ ਤੁਸੀਂ ਇਹ ਕੰਮ ਕਰ ਸਕਦੇ ਹੋ, ਸੱਤ ਵਜੇ, ਅੱਠ ਵਜੇ, ਨੌ ਵਜੇ, ਪਰ ਰਾਤ ਨੂੰ ਹੀ ਕਰਨਾ ਹੈ, ਸਵੇਰ ਨਾ ਹੋ ਜਾਏ, ਠੀਕ ਹੈ। ਆਪਣੀ ਸਹੂਲੀਅਤ ਦੇ ਅਕੋਰਡਿੰਗ ਤੁਸੀਂ ਕਰ ਸਕਦੇ ਹੋ। ਕਰਨਾ ਕੀ ਹੈ, ਇੱਕ ਦੀਆ ਲੈਣਾ ਹੈ ਸਰਸੋਂ ਦੇ ਤੇਲ ਦਾ, ਠੀਕ ਹੈ। ਉਹਦੇ ਵਿੱਚ ਇੱਕ ਬੱਤੀ ਜਲਾ ਕੇ, ਮਤਲਬ ਰੂਈ ਦੀ ਲਗਾ ਦਿਓ, ਜਲਾਣੀ ਨਹੀਂ, ਠੀਕ ਹੈ। ਦੀਆ ਤਿਆਰ ਕਰਕੇ ਰੱਖ ਲਓ, ਸਰੋਂ ਦਾ ਤੇਲ ਪਾ ਕੇ ਰੱਖ ਲਓ, ਬਾਤੀ ਲਗਾ ਦਿਓ। ਉਸ ਤੋਂ ਬਾਅਦ ਇੱਕ ਲੋਟੇ ਵਿੱਚ ਤੁਸੀਂ ਜਲ ਭਰ ਲਓ, ਕੋਈ ਵੀ ਤਾਂਬੇ ਦਾ, ਪਿੱਤਲ ਦਾ, ਕੋਈ ਸਟੀਲ ਦਾ, ਕੋਈ ਵੀ ਲੋਟਾ ਚੱਲੇਗਾ। ਜਲ ਭਰ ਲੈਣਾ ਹੈ ਸਾਫ਼, ਜੋ ਅਸੀਂ ਪਾਣੀ ਪੀਂਦੇ ਹਾਂ ਉਹ ਵਾਲਾ ਪਾਣੀ ਭਰ ਕੇ ਉਸ ਨੂੰ ਤੁਸੀਂ ਜਲ ਨੂੰ ਪੀ ਕੇ ਜੂਠਾ ਕਰ ਦੇਣਾ ਹੈ, ਠੀਕ ਹੈ। ਉਸ ਤੋਂ ਤੁਹਾਡੇ ਤੋਂ ਇਲਾਵਾ ਜੇ ਤੁਹਾਨੂੰ ਲੱਗਦਾ ਹੈ ਕਿ ਆਪਣੇ ਘਰ ਵਿੱਚ ਹੋਰ ਵੀ ਕੋਈ ਬੰਦਾ ਐਸਾ ਹੈ ਜਿਸ ਦੇ ਉੱਤੇ ਕੋਈ ਮਤਲਬ ਇਸ ਮਾੜੀ ਚੀਜ਼ ਦਾ ਦਬਾਅ ਹੈ, ਉਹ ਸ਼ਕਤੀ, ਬੁਰੀ ਸ਼ਕਤੀ ਉਹਦੇ ਅੰਦਰ ਵੀ ਹੈ, ਤੇ ਉਸ ਫੈਮਿਲੀ ਦੇ ਉਸ ਮੈਂਬਰ ਤੋਂ ਵੀ ਇਹ ਪਾਣੀ ਜਾ ਕੇ ਜੂਠਾ ਕਰਾ ਲਓ। ਜਿਸ ਜਿਸ ਘਰ ਦੇ ਜਿਸ ਜਿਸ ਮੈਂਬਰ ਤੋਂ ਤੁਹਾਨੂੰ ਲੱਗਦਾ ਹੈ ਕਿ ਇਹਦੇ ਉੱਤੇ ਵੀ, ਇਹਦੇ ਉੱਤੇ, ਸਾਰਿਆਂ ਤੋਂ ਪਾਣੀ ਉਹ ਜੂਠਾ ਕਰਾ ਲਓ। ਫਿਰ ਉਹ ਪਾਣੀ ਤੁਸੀਂ ਲੈ ਕੇ ਬਾਹਰ ਚੌਰਾਹੇ ਤੇ ਜਾਣਾ ਹੈ, ਠੀਕ ਹੈ। ਚੌਰਾਹਾ ਜੇ ਹੈ, ਤੁਸੀਂ ਕਈ ਲੋਕ ਕਹਿੰਦੇ ਨੇ ਕਿ ਸਾਡੇ ਘਰ ਦੇ ਕੋਲ ਤਾਂ ਚੌਰਾਹਾ ਨਹੀਂ ਹੈ। ਚੌਰਾਹਾ ਮਤਲਬ ਜਿਸ ਤੇ ਚਾਰ ਰਸਤੇ ਨਿਕਲਦੇ ਹਨ, ਸੈਂਟਰ ਵਿੱਚ ਸਰਕਲ ਹੁੰਦਾ ਹੈ ਤੇ ਚਾਰ ਸੜਕਾਂ ਨਿਕਲਦੀਆਂ ਹਨ, ਉਸ ਨੂੰ ਚੌਰਾਹਾ ਕਹਿੰਦੇ ਹਨ। ਉੱਥੇ ਕਰੋਗੇ ਇਹ ਟੋਟਕਾ ਤਾਂ ਬਹੁਤ ਹੀ ਵਧੀਆ ਰਿਜ਼ਲਟ ਮਿਲਦਾ ਹੈ, ਕਿਉਂਕਿ ਚੌਰਾਹੇ ਤੇ ਹੀ ਇਹ ਚੀਜ਼ਾਂ ਸਾਡੇ ਉੱਤੇ ਵੀ ਪਕੜੀਆਂ ਜਾਂਦੀਆਂ ਹਨ, ਸਾਡੇ ਉੱਤੇ ਪਕੜ ਹੋ ਜਾਂਦੀ ਹੈ। ਤੇ ਨਹੀਂ ਹੈ ਚੌਰਾਹਾ ਤਾਂ ਕੋਈ ਗੱਲ ਨਹੀਂ, ਕੋਈ ਅੱਗੇ ਜਾ ਕੇ ਜਿੱਥੇ ਕੋਈ ਵੀ ਆਂਦਾ ਜਾਂਦਾ ਨਾ ਹੋਵੇ ਉਸ ਸੜਕ ਤੇ ਚਲੇ ਜਾਣਾ, ਕਿਸੇ ਨੂੰ ਨਾਲ ਲੈ ਕੇ ਜਾਣਾ ਜੇ ਡਰ ਲੱਗਦਾ ਹੈ ਤਾਂ।
ਇਸ ਕਰਕੇ ਕਿਹਾ ਕਿ ਸੱਤ ਵਜੇ ਤੋਂ ਬਾਅਦ ਕਰਨਾ ਹੈ, ਅੱਠ ਨੌਂ, ਜ਼ਿਆਦਾ ਰਾਤ ਨਾ ਕਰੋ। ਕਰਕੇ ਇਹ ਕੰਮ ਜਿੰਨੀ ਜਲਦੀ ਕਰ ਦਾਂਗੇ ਉਨਾ ਅੱਛਾ ਹੈ। ਤੁਸੀਂ ਫਿਰ ਕੀ ਕਰਨਾ ਹੈ, ਜਿਹੜਾ ਤੁਸੀਂ ਫੈਮਿਲੀ ਦੇ ਮੈਂਬਰਸ ਨੇ ਜੋ ਜਲ ਉਹ ਜੂਠਾ ਕੀਤਾ ਹੈ ਸਾਰਿਆਂ ਨੇ, ਉਹ ਲੋਟਾ ਲੈ ਕੇ ਤੇ ਉਹ ਦੀਆ ਲੈ ਕੇ ਚਲੇ ਜਾਣਾ ਹੈ ਉਸ ਚੌਰਾਹੇ ਤੇ। ਤੇ ਉਹ ਜਿਹੜਾ ਜਲ ਹੈ, ਪਹਿਲੇ ਤਾਂ ਤੁਸੀਂ ਦੀਆ ਜਲਾ ਦੇਣਾ ਹੈ। ਦੀਆ ਜਲਾ ਕੇ ਉਸ ਦੀਏ ਦੇ ਆਸ ਮਤਲਬ ਰਾਉਂਡ ਬਣਾ ਦੇਣਾ ਹੈ, ਇੱਕ ਗੋਲਾ ਬਣਾ ਦੇਣਾ ਹੈ ਉਸ ਜੂਠੇ ਜਲ ਦਾ, ਠੀਕ ਹੈ। ਉਸ ਦਾ ਗੋਲਾ ਬਣਾ ਕੇ ਤੁਸੀਂ ਬੋਲਣਾ ਹੈ ਕਿ ਜਿਹੜੇ ਵੀ ਸਾਡੇ ਘਰ ਵਿੱਚ ਮਾੜੀਆਂ ਸ਼ਕਤੀਆਂ ਬੈਠੀਆਂ ਹਨ ਜਾਂ ਕਿ ਸਾਡੇ ਅੰਦਰ ਉਹਨਾਂ ਨੇ ਨਿਵਾਸ ਕਰ ਲਿਆ ਹੈ, ਉਹ ਇੱਥੇ ਹੀ ਰੁਕ ਜਾਣ, ਬਸ ਸਾਡੇ ਤੋਂ ਇਹਨਾਂ ਸਾਡੇ ਤੋਂ ਇਹਨਾਂ ਦੀ ਮੁਕਤੀ ਕਰਵਾਓ, ਸਾਡੇ ਨਾਲ ਬਿਲਕੁਲ ਨਾ ਜਾਣ, ਅੱਜ ਤੋਂ ਬਾਅਦ ਇਹਨਾਂ ਦਾ ਸਾਡੇ ਤੋਂ ਛੁਟਕਾਰਾ ਦਿਲਾਓ। ਇੰਨਾ ਬੋਲ ਕੇ ਤੁਸੀਂ ਉਧਰੋਂ ਦੀ ਘਰ ਵਾਪਿਸ ਆ ਜਾਣਾ ਹੈ, ਮੁੜ ਕੇ ਪਿੱਛੇ ਇੱਕਦਮ ਬਿਲਕੁਲ ਨਹੀਂ ਦੇਖਣਾ ਹੈ। ਬਸ ਇੰਨਾ ਹੀ ਕੰਮ ਕਰਨਾ ਹੈ। ਇਹ ਤੁਸੀਂ ਹਰ ਸੰਡੇ, ਮੈਂ ਤੁਹਾਨੂੰ ਕਹਿਣਾ ਕਿ ਇਹ ਤੁਹਾਨੂੰ ਹੀ ਕਰਨਾ ਹੈ, ਹਫਤੇ ਵਿੱਚ ਇੱਕ ਵਾਰੀ ਇਹ ਤੁਹਾਨੂੰ ਹੀ ਕਰ ਦੇਣਾ ਹੈ। ਘਰ ਦੀ ਜਿੰਨੀ, ਅਗਰ ਨਹੀਂ ਵੀ ਤੁਹਾਡੇ ਘਰ ਮਾੜੀਆਂ ਸ਼ਕਤੀਆਂ ਹੈ ਤਾਂ ਵੀ ਇਹ ਕੰਮ ਕਰ ਦੋ, ਨਾ ਐਂਟਰ ਕਰਨਗੀਆਂ ਮਾੜੀਆਂ ਸ਼ਕਤੀਆਂ, ਆਉਣ ਦੀ ਕੋਸ਼ਿਸ਼ ਵੀ ਕਰਨਗੀਆਂ ਤਾਂ ਬਾਹਰੋਂ ਬਾਹਰੋਂ ਭੱਜ ਜਾਣਗੀਆਂ। ਘਰ ਵਿੱਚ ਪੋਜ਼ਿਟਿਵ ਵਾਈਬਸ ਰਹਿਣਗੀਆਂ, ਮਤਲਬ ਸੁੱਖ ਰਹੇਗਾ, ਦੁੱਖ ਬਿਲਕੁਲ ਚਲਾ ਜਾਏਗਾ। ਇਹ ਕਰਕੇ ਦੇਖੋ, ਛੋਟਾ ਜਿਹਾ ਉਪਾਅ ਹੈ, ਲਾਈਫ ਇੱਕਦਮ ਬੈਸਟ ਹੋ ਜਾਏਗੀ, ਜ਼ਰੂਰ ਕਰਕੇ ਦੇਖਣਾ। ਸੋ ਐਸੀ ਸਾਡੇ ਵੀਡੀਓ ਦੀ ਅੱਜ ਦੀ ਜਾਣਕਾਰੀ ਤੇ ਅੱਜ ਦਾ ਉਪਾਅ। ਵੀਡੀਓ ਵਿੱਚ ਦਿੱਤੀ ਗਈ ਜਾਣਕਾਰੀ ਚੰਗੀ ਲੱਗੀ ਹੈ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰੋ ਜੀ, ਸ਼ੇਅਰ ਕਰੋ, ਕਮੈਂਟ ਵਿੱਚ ਆਪਣੀ ਹਾਜ਼ਰੀ ਜ਼ਰੂਰ ਦਿਓ ਜੀ। ਸੋ ਅੱਜ ਵਾਸਤੇ ਬਸ ਇੰਨਾ ਹੀ, ਇਜਾਜ਼ਤ ਦਿਓ, ਮਿਲਦੇ ਹਾਂ ਅਗਲੀ ਵੀਡੀਓ ਵਿੱਚ ਤੁਹਾਡੀ ਕਿਸੇ ਹੋਰ ਪਰੇਸ਼ਾਨੀ ਦਾ ਵਧੀਆ ਜਿਹਾ ਹੱਲ ਲੈ ਕੇ।